ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਗਏ ਆਪਾਂ ਜੀ ਤੜਕੇ ਤੜਕੇ ਬਾਬੇ ਦੀ ਚਾਹ ਲੈ ਕੇ। ਤੇ ਆਏ ਤਾਂ ਤਾਂ ਸੀਗੇ ਵੀ ਲਾਈਟ ਆ ਜੂਗੀ ਮੋਟਰ ਵਾਲੀ ਤੇ ਪਾਣੀ ਭਰਾਂਗੇ, ਟੋਆ ਭਰਾਂਗੇ, ਆਹ ਜਿਹੜਾ ਆਪਾਂ ਟੋਆ ਪੱਟਿਆ ਹੋਇਆ। ਤੇ ਲਾਈਟ ਆਈ ਨਹੀਂ। ਹੁਣ ਪੁੱਛਦੇ ਆਂਗੇ ਗ੍ਰਿਡ 'ਚ ਫੋਨ ਕਰਕੇ ਵੀ ਕਦੋਂ ਆਊਗੀ ਲਾਈਟ। ਤੇ ਪਾਈਪ ਤਾਂ ਆਪਾਂ ਸਿੱਟੀ ਵੀ ਸੀ ਕੱਲ੍ਹ। ਇੱਥੇ ਆਪਾਂ ਹੰਪ ਜਿਹਾ ਬਣਾਤਾ ਸੀਗਾ ਲੋਹੇ ਦੀ ਪਾਈਪ ਵਿੱਚ ਵਿੱਚ ਦੀ ਟਪਾ ਕੇ, ਆਹ ਪਾਈਪ ਵੀ ਟੁੱਟੇ ਨਾ, ਤੇ ਤਾਂ ਕਰਕੇ ਆਪਾਂ ਉਹ ਕਰਤਾ ਸੀ। ਇੱਥੋਂ ਭਰਾਂਗੇ। ਲਾਈਟ ਆਈ ਨਹੀਂ ਅੱਜ ਤੇ ਪੁੱਛਦੇ ਆਂਗੇ ਗ੍ਰਿਡ ਵਾਲੇ ਨੂੰ ਵੀ ਕਦੋਂ ਆਊਗੀ। ਇੱਥੇ ਲਾ ਲਿਆ, ਇੱਥੇ ਲਾ ਲਈ ਸੀ ਆਪਾਂ ਮੋਟਰ ਕੱਲ੍ਹ, ਇੱਥੋਂ ਵਧੀਆ ਚੱਲੀ ਗਿਆ ਕੰਮ। ਪੁੱਛੀ ਡੈਡੀ ਕਿ ਚੱਕੇ ਨਹੀਂ ਫੋਨ। ਟਾਈਮ ਤਾਂ ਛੇ ਵਜੇ ਦਾ ਸੀ, ਕੀ ਪਤਾ ਸ਼ਿਫਟ ਨਾ ਬਦਲ ਗਈ ਹੋਵੇ।
ਵੀ ਅੱਜ ਆਥਣੇ ਹੋਣੇ, ਹਾਂ ਤਾਂ ਹੀ ਆਣੇ ਵੀ।
ਦੋ ਦੋ ਵਜੇ।
ਤਿੰਨ ਵਜੇ ਤੱਕ ਗਈ, ਤਿੰਨ ਕੁ ਵਜੇ ਗਈ ਹੋਣੀ ਮੇਰੇ ਹਿਸਾਬ ਨਾਲ ਕੱਲ੍ਹ।
ਹਾਂ, ਇੰਨਾ ਕੁ ਰਹਿ ਗਿਆ ਇਹਦੇ ਚ ਪਾਣੀ। ਆਹ ਮੋਟਰ ਲਾਵਾਂਗੇ। ਲਓ ਜੀ, ਲਾਈਟ ਆ ਗਈ ਸੀ ਅੱਠ ਵਜੇ ਤੇ ਚਲਾਤੀ ਮੋਟਰ ਆਪਾਂ ਰੱਖ ਕੇ ਉੱਥੇ। ਭਰ ਜੂ, ਅੱਜ ਸਾਰੀ ਦਿਹਾੜੀ ਚੱਲੂ ਇਹ। ਅੱਠ ਘੰਟੇ ਲਾਈਟ ਆਉਂਦੀ ਆ ਤੇ ਅੱਠ ਘੰਟੇ ਵੀਰੇ ਫੁੱਲ ਲੱਟ ਦੇਣਾ ਆਪਾਂ। ਇੱਥੇ ਰੱਖਤੀ ਮੋਟਰ ਆਪਾਂ ਤੇ ਖਾਲੇ ਚਲਾਤੀ, ਖਿੱਚੀ ਜਾਂਦੀ ਆ ਹੁਣ। ਲਓ ਜੀ, ਮੋਟਰ ਚੱਲੀ ਜਾਂਦੀ ਆ, ਪਾਣੀ ਆਈ ਜਾਂਦਾ। ਲਗਭਗ ਦੋ ਘੰਟੇ ਹੋ ਗਏ, ਟੋਆ ਇੰਨਾ ਭਰਤਾ, ਦੋ ਢਾਈ ਘੰਟੇ ਹੋ ਗਏ ਤੇ ਮੇਰੇ ਹਿਸਾਬ ਨਾਲ ਆਥਣ ਤੱਕ ਭਰੂ। ਲਓ ਬਈ, ਇੱਕ ਟਰਾਲੀ ਆਪਾਂ ਹੋਰ ਲਵਾ ਲਈ ਅੱਜ ਬੱਜਰੀ ਦੀ। ਦੋ ਟਰਾਲੀਆਂ ਲਵਾ ਲਈਆਂ ਕਿਉਂਕਿ ਨਿਵਾਂ 'ਚ ਪੈਣਗੀਆਂ ਤੇ ਲੱਗਣੀਆਂ ਤਾਂ ਵੈਸੇ ਡੇਢ ਕੁ ਹੀ ਆ, ਪਰ ਦੋ ਲਵਾ ਲਈਆਂ। ਪਾਣੀ ਉਧਰ ਆਪਣਾ ਚੱਲੀ ਜਾਂਦਾ। ਮੂਹਰੇ ਲਾਤੀ ਦੂਜੀ ਰੱਸਾ ਪਾਈਪ ਲਾਤੀ ਆਪਾਂ, ਉਹ ਦੂਜੀ ਪਿਚਕ ਜਾਂਦੀ ਸੀ, ਪਾਣੀ ਘੱਟ ਖਿੱਚਦੀ ਸੀ, ਹੁਣ ਪਾਣੀ ਵੱਧ ਖਿੱਚਦੀ ਆ। ਹੁਣ ਅੱਧੇ ਟਾਈਮ 'ਚ ਹੀ ਭਰ ਦੂ। ਮੋਟਰ ਵੀ ਨੀਵੇਂ ਥਾਂ ਰੱਖਤੀ। ਲਓ ਜੀ, ਕੁੱਟ ਕਟਾਈ ਹੋ ਰਹੀ ਆ।
ਲਓ ਜੀ, ਮੋਟਰ ਚੱਲੀ ਜਾਂਦੀ ਆ ਤੇ ਟੋਆ ਬਸ ਭਰਨ ਵਾਲਾ ਹੀ ਆ, ਅੱਧਾ ਘੰਟਾ ਹੋਰ ਲੱਗੂ। ਇੰਨਾ ਹੋ ਗਿਆ, ਬਣ ਗਿਆ ਛੱਪੜ ਵਾਂਗੂ। ਲਓ ਜੀ, ਬਸ ਟੋਆ ਭਰਨ ਵਾਲਾ ਹੀ ਹੈਗਾ ਆਪਣਾ, ਤੇ ਆਹ ਖਾਲੇ 'ਚ ਜਿੰਨਾ ਖੜਾ ਹੈਗਾ ਪਾਣੀ ਇਹ ਖਿੱਚ ਲਗੇ। ਮੋਟਰ ਚੱਲੀ ਜਾਂਦੀ ਹੈ ਤੇ ਮੋਟਰ ਜਿਨ੍ਹਾਂ ਦੀ ਸੀਗੀ ਉਹ ਪਾਣੀ ਉਹਨਾਂ ਦਾ ਲੱਗ ਗਿਆ, ਅੱਗੇ ਕਣਕ 'ਚ ਚੱਲਦੀ ਸੀਗੀ ਮੋਟਰ। ਤੇ ਚਲ ਕੋਈ ਨਹੀਂ, ਆਪਣਾ ਟੋਆ ਬਸ ਭਰ ਗਿਆ। ਤੇ ਖਾਲਾ ਭਰਾ ਲਿਆ ਸੀਗਾ, ਮੈਂ ਕਹਿ ਕੇ ਵੀ ਖਾਲਾ ਭਰ ਦੋ, ਤੇ ਜਿੰਨਾ ਖਾਲੇ 'ਚ ਹੈਗਾ ਉਨਾ ਖਿੱਚ ਲਾਂਗੇ ਆਪਾਂ ਮੋਟਰ ਨਾਲ, ਜਿੰਨਾ ਕੁ ਚੱਕੂਗੀ ਮੋਟਰ। ਤੇ ਉਹਤੋਂ ਬਾਅਦ ਕਰ ਦਿਆਂਗੇ ਬੰਦ ਮੋਟਰ। ਲਓ ਵੀ, ਕੁੱਟ ਕਟਾਈ ਕਰਤੀ ਤੇ ਹੁਣ ਬੱਜਰੀ ਦਾ ਕੰਮ ਸ਼ੁਰੂ ਕਰਨ ਲੱਗੇ ਆ ਮਿਸਤਰੀ। ਬੱਜਰੀ ਇੱਕ ਟਰਾਲੀ ਇੱਧਰ ਪਈ ਆ, ਪਹਿਲਾਂ ਮੈਂ ਕਿਹਾ ਉਹ ਚੱਕ ਲਓ, ਉਹ ਆਪਾਂ ਕੁੱਟ ਕੇ ਰੱਖੀ ਸੀ, ਆਹ ਮੰਗਾਈ ਆਪਾਂ।
ਆ ਕਿੰਨਾ ਕੁ ਚਿਰ ਚੁੱਕਿਆ ਗਈ?
ਟੋਆ ਵੀ ਬਸ ਜਮਾਂ ਫੁੱਲ ਹੋਣ ਵਾਲਾ, ਇੰਨਾ ਕੁ ਬੰਦ ਕਰਕੇ ਜਾਊਂ ਮੈਂ ਮੋਟਰ ਚੱਕ ਕੇ। ਲਓ ਜੀ, ਐਂ ਬੱਜਰੀ ਪੈ ਰਹੀ ਹੈ, ਇੱਧਰ ਇੱਧਰ ਪਾਤੀ, ਉੱਧਰ ਰਹੇਗੀ ਪਰਲੇ ਪਾਸੇ, ਉਹ ਉੱਥੋਂ ਚੱਕੀ ਜਾਂਦੇ ਹੁਣ। ਇੱਧਰਲੀ ਚੱਕ ਲਈ ਸੀ ਚੁੰਡ ਵਾਲੀ। ਲਓ ਜੀ, ਬੱਜਰੀ ਦਾ ਕੰਮ ਚੱਲ ਰਿਹਾ। ਦਸ ਬੱਜਰੀ ਕਾਹਤੋਂ ਪਾਉਂਦੇ ਆ?
ਤਗੜਾ ਰਹੂਗਾ ਫਿਰ ਥੱਲੋਂ।
ਹੂੰ ਕੰਧ ਦੀ ਕੀ ਮਜ਼ਬੂਤ ਹੋਣੀ ਚਾਹੀਦੀ ਆ ਨੀ, ਕਹਿੰਦੇ ਹੁੰਦੇ ਆ ਨਾ, ਕੰਧ ਦੀ ਨੀਂਹ ਮਜ਼ਬੂਤ ਹੋਣੀ ਚਾਹੀਦੀ ਆ।
ਹੂੰ ਇਹ ਨਹੀਂ ਆ ਹਨਾ।
ਉਹਨੇ ਕਹਿਣਾ ਸਰ ਜੂ ਮੇਰੇ ਹਿਸਾਬ ਨਾਲ, ਹਨਾ। ਉਹ ਤਾਂ ਚੱਲ ਇੱਕ ਟਰਾਲੀ ਬਾਹਰ ਵੀ ਅੱਜ ਹੋਰ ਲਵਾ ਲਈ ਸੀ।
ਅੱਜ ਕਿੱਥੇ ਲਾਈ ਆ?
ਹਾਂ,
ਇੱਧਰਲੀ ਸਾਈਡ।
ਉਹ ਉੱਧਰ ਬਾਹਰ ਲਾਈ ਪਈ ਆ। ਟੋਆ ਜਿਹਾ ਵੀ ਭਰਤਾ ਸੀ ਫੁੱਲ।
ਹੁਣ ਕੀ ਕਰਨਗੇ ਬੱਜਰੀ ਪਾ ਕੇ?
ਕੁੱਟਣਗੇ ਇਹਨੂੰ ਸੀਮੈਂਟ ਪਾ ਕੇ ਕਿਰਾਂ ਸੁੱਕਾ ਰਲਾ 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 ਕੇ ਸੀਮੈਂਟ ਕੁੱਟਣਗੇ ਦੁਰਮਟ ਜਾਵੇ,
ਸੁੱਕਾ ਸੀਮੈਂਟ ਉੱਤੇ ਪਾ ਕੇ। ਹੂੰ ਫੇਰ
ਫੇਰ ਉੱਤੇ ਉਹ ਇੱਟਾਂ ਦੇ ਕੰਮ ਸ਼ੁਰੂ।
ਠੀਕ ਹੈ।
ਕੁੱਟ ਕਟਾਈ ਫੁੱਲ ਕਰਨੀ ਆ ਕਿਰਾਂ।
ਇਹਨਾਂ ਦੀ ਹੈ।
ਹੂੰ ਲਓ ਬਈ, ਇੰਨੀ ਪਾਤੀ ਬੱਜਰੀ, ਬੱਜਰੀ ਲਗਭਗ ਪਾਤੀ ਤੇ ਟਰਾਲੀ ਉਧਰ ਆਪਾਂ ਹੋਰ ਮੰਗਾ ਲਈ ਸੀ, ਪਰ ਉਹ ਪੈਂਦੀ ਨਹੀਂ, ਉਹ ਥੋੜ੍ਹੀ ਰਹਿ ਗਈ ਉਧਰ ਤੇ ਇੰਨੀ ਕੁ ਨਾਲ ਹੀ ਸਰਜੂ। ਤੇ ਪਹਿਲਾਂ ਮਿਸਤਰੀ ਕਹਿੰਦਾ ਮੰਗਾ ਲਓ ਤੇ ਆਪਾਂ ਮੰਗਾ ਲਈ ਤੇ ਹੁਣ ਪਈ ਨਹੀਂ ਉਹ ਬਜਰੀ। ਚਲੋ ਆਪਣੇ ਬਾਅਦ 'ਚ ਸਾਈਡ 'ਤੇ ਲਵਾ ਲਈ ਉਧਰ ਆਪਾਂ ਬਾਹਰ, ਤੇ ਬਾਅਦ 'ਚ ਕੰਮ ਦੇ ਜੂਗੀ, ਫਰਸ਼ਾਂ 'ਚ ਪਈ ਰਹੂਗੀ ਤਾਂ ਹੀ ਸਾਈਡ 'ਤੇ ਲਵਾਈ ਹੈ। ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।